ਤੇ ਦੁੱਧ ਜਿਹੜਾ ਨਾ ਮੱਝਾਂ ਦਾ ਪਿਓਰ ਦੁੱਧ ਹੁੰਦਾ ਹੈ, ਕੱਚਾ ਰੋ ਦੁੱਧ ਵੇਚਦੇ ਹਾਂ ਅਸੀਂ।
ਹਾਂਜੀ। ਹਾਂਜੀ।
ਔਰ ਇਹਦੇ ਦੁੱਧ ਤੋਂ ਬਣਿਆ ਦਹੀਂ ਵੀ ਦਿੰਦੇ ਹਾਂ ਅਸੀਂ, ਪਨੀਰ ਵੀ ਦਿੰਦੇ ਹਾਂ, ਔਰ ਮੱਖਣ ਚਿੱਟਾ ਜਿਹੜਾ ਆਪਣਾ ਹੁੰਦਾ ਉਹ ਵੀ ਦਿੰਦੇ ਹਾਂ, ਘਿਓ ਵੀ ਦਿੰਦੇ ਹਾਂ, ਅਤੇ ਹਰ ਇੱਕ ਚੀਜ਼ ਜਿਹੜੀ ਖੋਇਆ ਬਰਫੀ ਦਿੰਦੇ ਹਾਂ, ਕੁਲਫੀ ਵੀ ਹੁੰਦੀਆਂ।
ਹੂੰ। ਹੂੰ। ਹਾਂਜੀ। ਹਾਂਜੀ।
ਅਤੇ ਇਹ ਇਟਲੀ ਦੀਆਂ ਮੱਝਾਂ ਇਟਲੀ ਤੋਂ ਆਈਆਂ ਹੋਈਆਂ। ਹਰ ਚੀਜ਼ ਜਿਹੜੀ ਵੀ ਅਸੀਂ ਵੇਚਦੇ ਹਾਂ, ਕਰਦੇ ਹਾਂ, ਜੇ ਕਿਸੇ ਵੀ ਚੀਜ਼ 'ਚ ਕੋਈ ਮਿਲਾਵਟ ਸਿੱਧ ਕਰ ਦਿੰਦਾ ਕਿਸੇ ਲੈਬ ਤੋਂ ਕਰਾ ਕੇ ਨਾ ਆਪਣਾ ਚੈੱਕ, ਅਤੇ ਅਸੀਂ ਲੈਬ ਦਾ ਖਰਚਾ ਪਲੱਸ ਹਜ਼ਾਰ ਪਾਉਂਡ ਇਨਾਮ ਦੇਵਾਂਗੇ ਜੇ ਕੋਈ ਮਿਲਾਵਟ ਸਾਬਤ ਕਰ ਦੇ। ਪਹਿਲੀ ਗੱਲ ਤਾਂ ਜਿਵੇਂ ਨਾ ਪਾਕਿਸਤਾਨ ਦੀ ਜਾਂ ਇੰਡੀਆ ਦੀਆਂ ਮੱਝਾਂ ਜਿਹੜੀਆਂ, ਉਹ ਵੈਦਰ ਦੇ ਹਿਸਾਬ ਨਾਲ ਇੱਥੇ ਰਹਿੰਦੀਆਂ ਨਹੀਂ ਗੀਆਂ, ਕਿਉਂਕਿ ਠੰਡ ਪੈਂਦੀ ਨਾ ਸਰਦੀਆਂ 'ਚ।
ਹੂੰ।
ਇਹ ਥੋੜ੍ਹੀਆਂ ਮੱਝਾਂ ਹੋਰ ਟਾਈਪ ਦੀਆਂ ਮੱਝਾਂ ਹੈ, ਇਹ ਠੰਡ ਬਰਦਾਸ਼ਤ ਕਰ ਲੈਂਦੀਆਂ। ਇਹਦਾ ਪ੍ਰੋਪਰ ਜਿਹੜੀ ਮੱਝਾਂ ਹੈ ਇਹਦਾ ਪਾਸਪੋਰਟ ਬਣਦਾ, ਵੀਜ਼ਾ ਲੱਗਦਾ, ਡਾਕਟਰੀ ਹੁੰਦੀ ਹੈ, ਫਿਰ ਤੁਸੀਂ ਲਿਆ ਸਕਦੇ ਆ। ਲਿਆਉਣ ਤੋਂ ਬਾਅਦ ਵੀ ਪੂਰਾ ਰੈਕੋਰਡ ਰਹਿੰਦਾ ਗੌਰਮੈਂਟ ਕੋਲ, time to time doctor check ਕਰਦੇ ਆ।
ਹੂੰ।
ਅਤੇ ਉਹ ਨਾ ਬਾਹਰੋਂ ਲਿਆਉਣੀਆਂ ਬਹੁਤ ਮਹਿੰਗੀਆਂ ਪੈਂਦੀਆਂ। ਔਰ ਇੱਥੇ ਦੁੱਧ ਦੀ ਖਾਸੀਅਤ ਇਹ ਹੈ, ਉੱਥੋਂ ਦਾ ਤਿੰਨ ਦਿਨ ਫਰਿੱਜ 'ਚ ਨਹੀਂ ਕੱਢੇਗਾ। ਇੱਥੇ ਗਰਮ ਨਾ ਵੀ ਕਰੋ, ਕੱਚਾ ਦੁੱਧ ਦੀ ਫਰਿੱਜ 'ਚ ਰੱਖ ਦਿਓ, ਦਸ ਦਿਨ ਖਰਾਬ ਨਹੀਂ ਹੁੰਦਾ। ਖੁਦ ਅਸੀਂ ਦੁੱਧ ਦਾ ਕੰਮ ਕਰਦੇ ਹਾਂ, ਅਸੀਂ ਦੁੱਧ ਵੇਚਦੇ ਹਾਂ, ਪਰ ਫਾਰਮ ਵਿੱਚ ਦੁੱਧ ਹੀ ਕਲੈਕਟ ਕਰਦੇ ਹਾਂ, ਮੱਝਾਂ ਕੋਲ ਅਸੀਂ ਵੀ ਨਹੀਂ ਜਾਂਦੇ। ਤੂਫਾਨ ਸਿੰਘ ਫਿਲਮ ਦੀ ਗੱਲ ਕਰੀਏ ਨਾ, ਦੇਖੋ ਬਾਬਾ ਜੁਗਰਾਜ ਸਿੰਘ ਤੂਫਾਨ ਦੇ ਜੀਵਨ 'ਤੇ ਫਿਲਮ ਹੈ।
ਹਾਂਜੀ।
ਉੱਨੀ ਸਾਲ ਦੀ ਉਮਰ 'ਚ ਉਹ ਸ਼ਹੀਦ ਹੁੰਦੇ ਹੈ।
ਹਾਂਜੀ।
ਇੰਨਾ ਜ਼ਿਆਦਾ ਕੁਛ ਉਹਨਾਂ ਕੰਮ ਕੀਤਾ ਇਨਸਾਨੀਅਤ ਵਾਸਤੇ। ਜਿਹੜੇ ਡਰਦੇ ਹੋਏ ਹਿੰਦੂ ਲੋਕ ਪੰਜਾਬ ਛੱਡ ਕੇ ਗਏ ਸੀ, ਵਾਪਸ ਉਹਨਾਂ ਲਿਆ ਕੇ ਵਸਾਇਆ ਉਹਨਾਂ ਦੇ ਘਰਾਂ ਵਿੱਚ, ਉਹਨਾਂ ਦੀ ਰਾਖੀ ਕੀਤੀ। ਹੋਰ ਇਲਾਵਾ ਇਸ ਤੋਂ ਅਸੀਂ ਪ੍ਰੋਡਕਸ਼ਨ ਕਰਦੇ ਹਾਂ, ਸਾਰੀਆਂ ਫਿਲਮਾਂ ਦੀ ਤਕਰੀਬਨ ਕਰਦੇ ਹੁੰਦੇ ਹਾਂ, ਜਿਹੜੀਆਂ ਪੰਜਾਬ ਤੋਂ ਆਉਂਦੀਆਂ ਫਿਲਮਾਂ ਦੀ ਪ੍ਰੋਡਕਸ਼ਨ ਕਰਦੀ ਹੈ, ਰਾਈਟਿੰਗ ਵੀ ਕਰਦੀ ਹੈ। ਪਿੱਛੇ ਜਿਹੇ ਇੱਕ ਵਲੈਤ ਫਿਲਮ ਕੀਤੀ ਸੀ, ਮੇਰੀ ਲਿਖੀ ਸੀ, ਉਹਦੇ 'ਚ ਕਰਮਜੀਤ ਅਨਮੋਲ ਜੀ, ਗੁਰਪ੍ਰੀਤ ਸਿੰਘ ਘੁੱਗੀ ਔਰ ਜੈਜੀ ਬੀ ਔਰ ਮੋਲਾ ਸਿੰਘ ਇੱਥੋਂ ਲੋਕਲ ਹੈ, ਅਤੇ ਜਸਨੀਤ ਕੌਰ ਵੀ ਲੋਕਲ ਹੈ, ਉਹਨਾਂ ਨੇ ਕੰਮ ਕੀਤਾ ਅਤੇ ਉਹ ਫਿਲਮ ਲਿਖਣ ਦਾ ਵੀ ਮੈਨੂੰ ਮੌਕਾ ਮਿਲਿਆ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਅਸੀਂ ਪਹੁੰਚੇ ਅੱਜ ਬਰਮਿੰਘਮ ਦੇ ਵਿੱਚ।
ਤੁਹਾਡਾ ਕੀ ਨਾਂ ਹੈ?
ਉਹ ਤੁਸੀਂ ਵੇਖ ਰਹੇ ਹੋ ਵਾਹ ਜੀ ਵਾਹ ਲਿਖਿਆ ਹੋਇਆ ਹੈ ਤੇ ਇਧਰੋਂ ਗੱਡੀ ਦਾ ਨੰਬਰ ਦੇਖੀਏ ਤੂਫਾਨ ਸਿੰਘ, ਕਿਉਂਕਿ ਜਿਹੜਾ ਉਹ ਵਾਹ ਜੀ ਵਾਹ ਆਪਾਂ ਰੈਸਟੋਰੈਂਟ ਕਹਿ ਲਈਏ ਤਾਂ ਇੱਥੇ ਹਰ ਇੱਕ ਚੀਜ਼ ਹੈ ਜਿਹੜੀ ਉਹ ਕਹਿੰਦੇ ਸ਼ੁੱਧ ਮੱਝਾਂ ਦੇ ਦੁੱਧ ਤੋਂ ਤਿਆਰ ਜਿਹੜਾ ਖੋਆ ਹੈ ਉਹਦੀਆਂ ਚੀਜ਼ਾਂ ਇੱਥੋਂ ਮਿਲਦੀਆਂ ਨੇ, ਹੋਰ ਕਾਫੀ ਚੀਜ਼ਾਂ ਨੇ। ਤੇ ਬਾਕੀ ਜਿਹੜਾ ਤੂਫਾਨ ਸਿੰਘ ਦੀ ਮੈਂ ਗੱਲ ਕਰਾਂ ਤਾਂ ਇਹ ਫਿਲਮ ਆਈ ਸੀ ਰਣਜੀਤ ਬਾਵੇ ਦੀ ਤੇ ਇਸ ਫਿਲਮ ਨੂੰ ਡਾਇਰੈਕਟ ਕੀਤਾ ਸੀ ਸਰਦਾਰ ਦਿਲਬਾਗ ਸਿੰਘ ਜੀ, ਜਿਨ੍ਹਾਂ ਦਾ ਬਰਮਿੰਘਮ ਦੇ ਵਿੱਚ ਇਹ ਵਾਹ ਜੀ ਵਾਹ ਜਿਹੜਾ ਇਹ ਖੋਲ੍ਹਿਆ ਹੋਇਆ ਹੈ।
ਆ ਜਾਓ। ਵਧੀਆ, ਲੱਸੀ ਪੀਓ ਠੰਡੀ। ਹਾਂ, ਉਹ ਕਰ ਦੇਵੇ। ਲੱਸੀ ਪੀਓ, ਕਿਹੜੀ ਮੈਂਗੋ ਪੀਣੀ, ਕਿਹੜੀ ਪੀਣੀ ਹੈ?
ਤੇ ਕਾਫੀ ਚੀਜ਼ਾਂ ਨੇ ਜਿਨ੍ਹਾਂ ਬਾਰੇ ਆਪਾਂ ਇਹਨਾਂ ਤੋਂ ਜਾਣਕਾਰੀ ਲਵਾਂਗੇ, ਕਿਉਂਕਿ ਪੰਜਾਬੀਆਂ ਦੇ ਝੰਡੇ ਗੱਡੇ ਹੋਏ ਆ।
ਜਿਹੜੀ ਮਰਜ਼ੀ ਪੀ ਲਓ, ਸਵੀਟ ਮੈਂਗੋ ਦੋਨੋਂ ਹੈਗੀਆਂ।
ਤੇ ਆ ਮੇਰੇ ਸਾਹਮਣੇ ਖੜੇ ਆ ਦਿਲਬਾਗ ਸਿੰਘ, ਤੇ ਗੱਲਬਾਤ ਹੈ ਜਿਹੜੀ ਆਪਾਂ ਅੰਦਰ ਜਾ ਕੇ ਕਰਾਂਗੇ।
ਥੱਲੇ ਥੱਲੇ ਨੂੰ। ਹਾਂ,
ਪਰ ਇਹਨਾਂ ਨੇ ਬਿਲਕੁਲ ਇੱਕ ਵਾਰੀ ਮੈਂ ਤੁਹਾਨੂੰ ਅੰਦਰੋਂ ਵਿਖਾ ਦੇਵਾਂ ਤਾਂ ਦੇਸੀ ਸਿਸਟਮ ਹੈ ਜਿਹੜਾ ਜਿਵੇਂ ਮੰਜਿਆਂ ਵਾਲਾ, ਉਹ ਜੋ ਵੀ ਹੈਗਾ
ਪੀਓ, ਠੰਡਾ ਠੰਡ ਪੈ ਜਾਣੀ ਪੀ ਕੇ।
ਹਾਂਜੀ, ਟੇਸਟੀ।
ਠੀਕ ਹੈ,
ਉਹ ਰੱਖਿਆ ਹੋਇਆ ਹੈ।
ਜੀ, ਮਿੱਠਾ ਜਿਹਾ।
ਤੇ
ਮੱਝ ਦੇ ਦੁੱਧ ਦੀ ਹੈ,
ਹਾਂਜੀ।
ਤੇ ਇਧਰੋਂ ਕਿਉਂਕਿ ਦੁੱਧ ਵੀ ਕਹਿੰਦੇ ਮੱਝਾਂ ਦਾ ਛੇਤੀ ਇੱਥੇ ਮਿਲਦਾ ਨਹੀਂ, ਪਰ ਇਹ ਕਹਿੰਦੇ ਵੀ ਸਾਡੇ ਕੋਲੇ
ਚਾਟੀ ਵਾਲੀ ਦਹੀਂ ਦੀ ਲੱਸੀ ਹੈ, ਦੇਸੀ।
ਐਬਸੋਲੂਟਲੀ ਸਵਾਦ ਜਿਹੜਾ ਬਾਕੀ ਦੀ ਚੀਜ਼ਾਂ ਸਵਾਦ ਹੈ ਤੇ ਇਹ ਵੀ ਹੁਣ ਇਦਾਂ ਦੀ ਆ।
ਮੱਝਾਂ ਦੇ ਦੁੱਧ ਤੋਂ ਬਣੀਆਂ ਹੋਈਆਂ ਚੀਜ਼ਾਂ ਨੇ ਜਿਹੜੀਆਂ ਉਹ ਸਪੈਸ਼ਲ ਮਿਲਦੀਆਂ ਨੇ। ਤੇ ਇਹ ਨੇ ਸਰਦਾਰ ਦਿਲਬਾਗ ਸਿੰਘ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਕੀ ਹਾਲ ਹੈ ਜੀ?
ਵਧੀਆ, ਚੜ੍ਹਦੀ ਕਲਾ ਜਮਾਂ। ਤੁਸੀਂ ਦੱਸੋ, ਠੀਕ ਠਾਕ ਹੋ ਜੀ?
ਬਿਲਕੁਲ ਵਧੀਆ, ਠੀਕ ਹੈ, ਚੜ੍ਹਦੀ ਕਲਾ।
ਚਲੋ, ਸੋ ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ ਨੇ ਫਿਲਮ ਤੂਫਾਨ ਸਿੰਘ ਬਾਰੇ ਔਰ ਤੁਹਾਡਾ ਵਾਹ ਜੀ ਵਾਹ ਬਾਰੇ।
ਠੀਕ ਹੈ ਜੀ, ਜ਼ਰੂਰ ਜੀ।
ਹਾਂਜੀ, ਚਲੋ ਫਿਰ ਕਿੱਥੇ ਬਹਿਨੇ ਆ, ਇੱਥੇ ਹੀ ਬਹਿਣਾ ਜਾਂ?
ਚਲੋ ਬਹਿ ਲੈਂਦੇ, ਬਹਿ ਗੱਲ ਕਰ ਲੈਂਦੇ ਹਾਂ, ਇੱਥੇ ਤੇ ਥੋੜ੍ਹਾ ਆਏ ਗਏ ਹੀ ਰਹਿੰਦੇ ਨੇ ਨਾ, ਤੇ ਆਪਾਂ ਬਹਿ ਗੱਲ ਕਰ ਰਹੇ ਹਾਂ ਜੀ।
ਹਾਂਜੀ ਹਾਂਜੀ ਜੀ ਜੀ। ਸੋ ਦੋਸਤੋ, ਆਓ ਫਿਰ ਆਪਾਂ ਬਹਿ ਕੇ ਸਰਦਾਰ ਦਿਲਬਾਗ ਸਿੰਘ ਜੀ ਨਾਲ ਗੱਲਾਂ ਬਾਤਾਂ ਕਰਦੇ ਹਾਂ ਇਹਨਾਂ ਦੀ ਜ਼ਿੰਦਗੀ ਦੀਆਂ, ਕਿਉਂਕਿ ਯੂਕੇ ਦੀ ਜ਼ਿੰਦਗੀ ਹੈ ਜਿਹੜੀ ਉਹ ਇੰਨੀ ਸੌਖੀ ਨਹੀਂ ਹੁੰਦੀ, ਕਿਉਂਕਿ ਇੱਥੇ ਬਹੁਤ ਮੁਸ਼ਕਲ ਨਾਲ ਜਿਹੜੇ ਕੰਮ ਕਰਨੇ ਪੈਂਦੇ ਨੇ। ਤੇ ਆਓ ਫਿਰ ਆਪਾਂ ਚੱਲਦੇ ਹਾਂ ਅੱਗੇ। ਸੋ ਦੋਸਤੋ, ਆਪਾਂ ਪਹਿਲਾਂ ਜਿਵੇਂ ਤੁਹਾਨੂੰ ਗੱਲ ਕੀਤੀ ਤੁਹਾਡੇ ਨਾਲ ਕਿ ਸਰਦਾਰ ਦਿਲਬਾਗ ਸਿੰਘ ਜੀ ਸਾਡੇ ਨਾਲ ਨੇ, ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਠੀਕ ਹੈ, ਤੁਸੀਂ ਸੁਣਾਓ ਕਿੱਦਾਂ?
ਚੜ੍ਹਦੀ ਕਲਾ ਜਮਾਂ ਜੀ, ਜ਼ਿੰਦਗੀ ਜਿੰਦਾਬਾਦ ਹੈ ਜੀ।
Welcome ਹੈ, ਸਵਾਗਤ ਤੁਹਾਡਾ, ਯੂਕੇ 'ਚ ਤੁਸੀਂ ਆਏ ਆ ਜੀ।
ਜੀ thank you ਜੀ, ਧੰਨਵਾਦ ਤੁਹਾਡਾ ਵੀ ਜੀ।
ਹਾਂਜੀ
ਸੋ ਜਿਵੇਂ ਅਸੀਂ ਸੁਣ ਵੀ ਰਹੇ ਹਾਂ ਨਾ ਜੀ, ਇੱਥੇ ਆ ਕੇ ਪਤਾ ਲੱਗਿਆ, ਵੈਸੇ ਤਾਂ ਕਹਿੰਦੇ ਵੀ ਇੰਗਲੈਂਡ ਦੇ ਵਿੱਚ ਮੱਝਾਂ ਦਾ ਦੁੱਧ ਹੈ ਜਿਹੜਾ ਬਹੁਤ ਘੱਟ ਮਿਲਦਾ ਹੈ, ਪਰ ਇੱਥੇ ਜਿਹੜਾ ਤੁਹਾਡਾ ਵਾਹ ਜੀ ਵਾਹ ਬਣਾਇਆ ਹੋਇਆ ਇਹਦੇ ਉੱਤੇ ਕਹਿੰਦੇ ਵੀ ਮੱਝਾਂ ਦਾ ਹਰ ਇੱਕ ਚੀਜ਼ ਹੈ ਜਿਹੜੀ ਉਹ ਸ਼ੁੱਧ ਮਿਲਦੀ ਹੈ।
ਹਾਂਜੀ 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 ਜੀ।
ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਮੱਝਾਂ ਦਾ ਦੁੱਧ ਹੈ ਜਿਹੜਾ ਉਹ ਕਿੱਥੋਂ ਲੈਂਦੇ ਹੋ ਜੀ?
ਤਕਰੀਬਨ ਨਾ ਤਿੰਨ ਕੁ ਸਾਲ ਤੋਂ ਹੀ ਖੋਲ੍ਹਿਆ ਹੈ ਵਾਹ ਜੀ ਵਾਹ, ਅਤੇ ਦੋ ਸਾਲ ਤੋਂ ਦੁੱਧ ਦਾ ਕੰਮ ਕਰਦੇ ਹਾਂ ਜੀ।
ਜੀ।
ਅਤੇ ਦੁੱਧ ਜਿਹੜਾ ਨਾ ਮੱਝਾਂ ਦਾ ਪਿਓਰ ਦੁੱਧ ਹੁੰਦਾ ਹੈ, ਕੱਚਾ ਰੋਅ ਦੁੱਧ ਵੇਚਦੇ ਹਾਂ ਅਸੀਂ, ਔਰ ਇਹਦੇ ਦੁੱਧ ਤੋਂ ਬਣਿਆ ਦਹੀਂ ਵੀ ਦਿੰਦੇ ਹਾਂ ਅਸੀਂ, ਪਨੀਰ ਵੀ ਦਿੰਦੇ ਹਾਂ, ਔਰ ਮੱਖਣ ਚਿੱਟਾ ਜਿਹੜਾ ਆਪਣਾ ਹੁੰਦਾ ਉਹ ਵੀ ਦਿੰਦੇ ਹਾਂ, ਘਿਓ ਵੀ ਦਿੰਦੇ ਹਾਂ, ਅਤੇ ਹਰ ਇੱਕ ਚੀਜ਼ ਜਿਹੜੀ ਖੋਇਆ ਬਰਫੀ ਦਿੰਦੇ ਹਾਂ, ਕੁਲਫੀ ਵੀ ਹੁੰਦੀ ਹੈ।
ਹਾਂਜੀ ਹਾਂਜੀ। ਹੂੰ ਹੂੰ ਹਾਂਜੀ ਹਾਂਜੀ।
ਅਤੇ ਇਹ ਇਟਲੀ ਦੀਆਂ ਮੱਝਾਂ ਇਟਲੀ ਤੋਂ ਆਈਆਂ ਹੋਈਆਂ, ਅਤੇ ਫਾਰਮ 'ਚ ਮੱਝਾਂ ਔਰਗੈਨਿਕ ਦੁੱਧ ਹੁੰਦਾ ਕਿਉਂਕਿ ਜਿਹੜੇ ਮੱਝਾਂ ਨਾ ਤਾਂ ਸੰਗਲ ਪਾਉਂਦੇ, ਨਾ ਟੀਕੇ ਲਾ ਕੇ ਚੋਣੀ ਹੈ ਉਹ, ਔਰ ਖੁੱਲ੍ਹੀਆਂ ਚੁਗਦੀਆਂ, ਸੰਗਲ ਪਾਉਣਾ ਨਹੀਂ ਉਹਨੂੰ, ਫਿਰ ਵਧੀਆ ਫੀਡ ਪਾਉਣੀ ਹੈ, ਵਧੀਆ ਦੁੱਧ ਹੁੰਦਾ, ਔਰਗੈਨਿਕ ਹੁੰਦਾ।
ਹੂੰ ਹੂੰ ਹੂੰ
ਅਤੇ ਹਰ ਚੀਜ਼ 'ਚ ਜਿਹੜੇ ਵਧੀਆ ਦਿੰਦੇ ਹਾਂ ਅਸੀਂ। ਤਾਂ ਇਹ ਕਹਿੰਦੇ ਹਾਂ ਮਿਲਕ ਬਦਾਮ ਵੀ ਤੁਸੀਂ ਟੇਸਟ ਵੀ ਕੀਤਾ, ਤੁਹਾਨੂੰ ਕਰਾਇਆ ਵੀ ਹੈ, ਵੀ ਹਰ ਚੀਜ਼ ਜਿਹੜੀ ਵੀ ਅਸੀਂ ਵੇਚਦੇ ਹਾਂ, ਕਰਦੇ ਹਾਂ, ਜੇ ਕਿਸੇ ਵੀ ਚੀਜ਼ 'ਚ ਕੋਈ ਮਿਲਾਵਟ ਸਿੱਧ ਕਰ ਦਿੰਦਾ ਕਿਸੇ ਲੈਬ ਤੋਂ ਕਰਾ ਕੇ ਨਾ ਆਪਣਾ ਚੈੱਕ, ਅਤੇ ਅਸੀਂ ਲੈਬ ਦਾ ਖਰਚਾ ਪਲੱਸ ਹਜ਼ਾਰ ਰੁਪਏ ਇਨਾਮ ਦੇਵਾਂਗੇ ਜੇ ਕੋਈ ਮਿਲਾਵਟ ਸਾਬਤ ਕਰਦਾ ਜੀ।
ਹਾਂਜੀ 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 ਬਿਲਕੁਲ ਜੀ। ਜੀ।
ਬਿਲਕੁਲ ਪਿਓਰ ਸ਼ੁੱਧ ਚੀਜ਼ ਨੇ।
ਮੱਝਾਂ ਕਿੰਨੀਆਂ ਰੱਖੀਆਂ ਜੀ?
ਮੱਝਾਂ ਦੇਖੋ, ਇਹ ਮੱਝਾਂ ਜਿਹੜੀਆਂ ਮੈਂ ਆਪਣੀਆਂ ਮੱਝਾਂ ਨਹੀਂ ਮੇਰੀਆਂ, ਲੇਕਿਨ ਮੇਰਾ ਕੰਟਰੈਕਟ ਹੈ, ਜਿਹੜਾ ਫਾਰਮ ਹੈ ਉਹ ਗੋਰਿਆਂ ਦਾ ਫਾਰਮ ਹੈ।
ਜੀ।
ਇਹ ਤਕਰੀਬਨ ਸਾਰੀਆਂ ਮੱਝਾਂ ਕੁੱਲ ਮਿਲਾ ਕੇ ਛੋਟੀਆਂ ਵੱਡੀਆਂ ਚਾਰ ਸੌ ਵੀਹ ਹੈਗੀਆਂ ਨੇ।
ਅੱਛਾ ਜੀ।
ਹਾਂਜੀ,
ਜੀ, ਸਾਰੀਆਂ ਇਟਲੀ ਤੋਂ ਨੇ ਜੀ?
ਇਟਲੀ ਤੋਂ ਜੀ।
ਇੱਥੇ ਰੱਖ ਕਿਉਂ ਨਹੀਂ ਸਕਦੇ ਜਿਵੇਂ ਆਪਾਂ ਆਮ ਤੌਰ ਤੇ ਦੇਖਦੇ ਹਾਂ ਵੀ?
ਇਹ ਇਹ ਨਾ ਇਹਨਾਂ ਦੇ ਪਹਿਲੀ ਗੱਲ ਤਾਂ ਜਿਵੇਂ ਨਾ ਪਾਕਿਸਤਾਨ ਦੀ ਜਾਂ ਇੰਡੀਆ ਦੀਆਂ ਮੱਝਾਂ ਜਿਹੜੀਆਂ ਉਹ ਵੈਦਰ ਦੇ ਹਿਸਾਬ ਨਾਲ ਇੱਥੇ ਰਹਿੰਦੀਆਂ ਨਹੀਂ ਗੀਆਂ, ਕਿਉਂਕਿ ਠੰਡ ਪੈਂਦੀ ਨਾ ਸਰਦੀਆਂ 'ਚ।
ਹੂੰ
ਇਹ ਥੋੜ੍ਹੀਆਂ ਮੱਝਾਂ ਹੋਰ ਟਾਈਪ ਦੀਆਂ ਮੱਝਾਂ ਇਹ ਠੰਡ ਬਰਦਾਸ਼ਤ ਕਰ ਲੈਂਦੀਆਂ। ਅਫਰੀਕਨ ਮੱਝਾਂ ਇਹ ਵੈਸੇ ਅਤੇ ਲੇਕਿਨ ਅਫਰੀਕਾ ਤੋਂ ਇਹ ਇਟਲੀ ਆਈਆਂ ਹੋਣੀ, ਇਟਲੀ ਤੋਂ ਲਿਆਉਣੀਆਂ ਸੌਖੀਆਂ, ਕਿਉਂ ਇਹਦਾ ਪ੍ਰੋਪਰ ਜਿਹੜੀ ਮੱਝਾਂ ਹੈ ਇਹਦਾ ਪਾਸਪੋਰਟ ਬਣਦਾ, ਵੀਜ਼ਾ ਲੱਗਦਾ, ਡਾਕਟਰੀ ਹੁੰਦੀ ਹੈ, ਫਿਰ ਤੁਸੀਂ ਲਿਆ ਸਕਦੇ ਆ।
ਹੂੰ
ਲਿਆਉਣ ਤੋਂ ਬਾਅਦ ਵੀ ਪੂਰਾ ਰੈਕੋਰਡ ਰਹਿੰਦਾ ਗੌਰਮੈਂਟ ਕੋਲ, time to time doctor check ਕਰਦੇ ਆ।
ਹੂੰ
ਅਤੇ ਉਹ ਨਾ ਬਾਹਰੋਂ ਲਿਆਉਣੀਆਂ ਬਹੁਤ ਮਹਿੰਗੀਆਂ ਪੈਂਦੀਆਂ, ਇਟਲੀ ਤੋਂ ਅਤੇ ਬਾਈ ਰੋਡ ਆ ਜਾਂਦੀਆਂ ਲੋਰੀ ਰਾਹੀਂ, ਅਤੇ ਇਸ ਕਰਕੇ ਇਟਲੀ ਤੋਂ ਹੀ ਮੱਝਾਂ ਆਈਆਂ।
ਜੀ।
ਹਾਂਜੀ।
ਤੁਸੀਂ ਇੰਡੀਆ ਦਾ ਦੁੱਧ ਵੀ ਵੇਖਿਆ ਨਾ ਜੀ, ਤੇ ਇਹ ਵੀ ਦੇਖ ਰਹੇ ਹੋ, ਕੀ ਖਾਸੀਅਤ ਹੈ ਦੁੱਧ ਦੀ?
ਹਾਂਜੀ। ਹਾਂਜੀ। ਦੇਖੋ, ਜੇ ਇੰਡੀਆ ਦੀ ਗੱਲ ਕਰਦੇ ਹਾਂ, ਅੱਜ ਤੋਂ ਤਕਰੀਬਨ ਚਾਲੀ ਪੰਜਾਹ ਸਾਲ, ਪੰਤਾਲੀ ਸਾਲ ਪਹਿਲਾਂ ਦੀ ਗੱਲ ਕਰਦੇ ਹਾਂ, ਤਾਂ ਬਹੁਤ ਵਧੀਆ ਪਿਓਰ ਦੁੱਧ ਹੁੰਦਾ ਸੀ, ਖਲ ਪਾਉਂਦੇ ਹੁੰਦੇ ਸੀ ਡੰਗਰਾਂ ਨੂੰ ਅਤੇ ਬਹੁਤ ਵਧੀਆ ਦੁੱਧ ਹੋਣਾ।
ਹਾਂਜੀ,
ਅੱਜ ਕੱਲ੍ਹ ਇੰਡੀਆ ਦੇ ਵਿੱਚ ਕੀ ਹੈ ਕਿ ਖਾਦਾਂ, ਯੂਰੀਆ ਖਾਦ, ਦੂਜੀ ਖਾਦ, ਸਪਰੇਆਂ ਪਾਉਂਦੇ ਆ, ਉਹੀ ਡੰਗਰ ਖਾਂਦੇ, ਫਿਰ ਉਹ ਦੁੱਧ 'ਤੇ ਵੀ ਅਸਰ ਹੁੰਦਾ। ਦੁੱਧ ਉੱਥੋਂ ਦਾ ਜਿਹੜਾ ਉਹ ਥੋੜ੍ਹੀ ਜਿਹੀ ਸਮੈਲ ਅੱਜ ਕੱਲ੍ਹ ਆਉਂਦੀ ਹੈ ਦੁੱਧ ਦੇ ਵਿੱਚੋਂ।
ਹਾਂਜੀ, ਆਉਂਦੀ ਹੈ ਜੀ।
ਇੱਥੇ ਦਾ ਦੁੱਧ ਹੈ ਬਿਲਕੁਲ ਸਮੈਲ ਨਹੀਂ ਆਏਗੀ, ਵਧੀਆ ਦੁੱਧ, ਕੱਚਾ ਦੁੱਧ ਰੋਜ਼ ਵੇਚਦੇ ਹਾਂ ਅਸੀਂ। ਔਰ ਇੱਥੇ ਦੁੱਧ ਦੀ ਖਾਸੀਅਤ ਇਹ ਹੈ, ਉੱਥੋਂ ਦਾ ਤਿੰਨ ਦਿਨ ਫਰਿੱਜ 'ਚ ਨਹੀਂ ਕੱਢੇਗਾ। ਇੱਥੇ ਗਰਮ ਨਾ ਵੀ ਕਰੋ, ਕੱਚਾ ਦੁੱਧ ਦੀ ਫਰਿੱਜ 'ਚ ਰੱਖ ਦਿਓ, ਦਸ ਦਿਨ ਖਰਾਬ ਨਹੀਂ ਹੋਣਾ।
ਜੀ।
ਸ਼ੈਲਫ ਲਾਈਫ ਵਧੀਆ। ਔਰ ਇਹ ਹਲਵਾਈ ਵੀ ਜਾਣਦੇ ਆ ਕਿ ਘਰਾਂ 'ਚ ਵੀ ਜਿਹੜਾ ਖੋਇਆ ਬਣਾਉਂਦੇ ਆ ਨਾ, ਤਕਰੀਬਨ ਵੀਹ ਲੀਟਰ ਦੇ ਵਿੱਚੋਂ ਉੱਥੇ ਸਾਢੇ ਚਾਰ ਤੋਂ ਪੰਜ ਕਿਲੋ ਦੇ ਕਰੀਬ ਖੋਇਆ ਨਿਕਲਦਾ। ਇੱਥੋਂ ਦਾ ਦੁੱਧ ਜਿਹੜਾ ਜਿਹੜਾ ਸਾਡੇ ਕੋਲ ਹੁੰਦਾ, ਸੱਤ ਕਿਲੋ ਖੋਇਆ ਨਿਕਲਦਾ।
ਜੀ।
ਉਹ ਜਿਹੜੇ ਮਾਈਆਂ ਬੀਬੀਆਂ ਵਰਤਦੀਆਂ ਦੁੱਧ ਸਾਡੇ ਕੋਲ ਲੈ ਕੇ ਜਾਂਦੀਆਂ, ਉਹ ਵੀ ਦੱਸਦੀ ਫੀਡਬੈਕ ਕਿ ਇੰਨਾ ਵਧੀਆ, ਮਤਲਬ ਦੁੱਧ ਦੇ ਉੱਤੇ ਇੰਨੀ ਮੋਟੀ ਮਲਾਈ ਆਉਂਦੀ ਹੈ, ਮਲਾਈ ਲਾਹ ਲੈਂਦੇ ਆ, ਫਿਰ ਗਰਮ ਕਰਦੇ, ਫਿਰ ਮਲਾਈ ਆ ਜਾਂਦੀ ਹੈ। ਅਤੇ ਬਹੁਤ ਵਧੀਆ ਦੁੱਧ ਉਹਦਾ, ਬਹੁਤ ਵਧੀਆ ਦਹੀਂ ਬਣਦਾ, ਫੁੱਟਾਂ ਵਾਲਾ ਦਹੀਂ ਬਣਦਾ, ਕਰੀਮੀ ਦਹੀਂ ਬਣਦਾ, ਪਨੀਰ ਬਹੁਤ ਵਧੀਆ ਬਣਦਾ। ਮਤਲਬ ਬਹੁਤ ਵਧੀਆ ਚੀਜ਼ ਹੈ। ਜੋ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਇੰਡੀਆ ਹੁੰਦਾ ਸੀ, ਉਹ ਅੱਜ ਕੱਲ੍ਹ ਇੱਥੇ ਹੈ ਕਿ ਇੱਥੇ ਕੋਈ ਖਾਦ ਨਹੀਂ ਪਾਉਂਦੇ, ਖਾਦ ਪਾਉਂਦੇ ਤਾਂ ਦੇਸੀ ਪਾਉਂਦੇ ਹੈ, ਜਿਵੇਂ ਆਪਾਂ ਰੂੜੀ ਪਾਉਂਦੇ ਹੁੰਦੇ ਸੀ ਨਾ, ਅਤੇ ਉਹ ਉਹ ਚੀਜ਼ਾਂ ਵਰਤਦੇ ਆ। ਇੱਥੇ ਕੋਈ ਸਪਰੇਆਂ ਨਹੀਂ ਵਰਤਦੇ ਜੀ। ਬਹੁਤ ਵਧੀਆ, ਬਹੁਤ ਵਧੀਆ ਜੀ।
ਜੀ। ਸੋ ਸਾਡੀ ਇੱਕ ਇੱਛਾ ਵੀ ਸੀ ਕਿ ਆਪਾਂ ਵਿਜ਼ਿਟ ਕਰੀਏ ਉੱਥੇ ਫਾਰਮ ਤੇ, ਪਰ ਤੁਸੀਂ ਦੱਸਿਆ ਕੁਝ ਕੰਡੀਸ਼ਨਾਂ ਨੇ ਨਾ,
ਹਾਂ, ਕੰਡੀਸ਼ਨਾਂ ਕੁਛ ਹੈਗੀਆਂ ਕਿ ਵਿਜ਼ਿਟ ਕਰ ਨਹੀਂ ਸਕਦੇ ਉੱਥੇ ਨਾ।
ਇਹ ਇਹਦਾ ਹੀ ਕਾਰਨ ਹੈ, ਕਿਉਂ ਨਹੀਂ ਜਾ ਸਕਦੇ
ਕਾਰਨ ਇਹ ਤਾਂ ਗੌਰਮੈਂਟ ਤੋਂ ਜਦੋਂ ਉਹਨੂੰ ਲੈਂਦੇ ਆ ਪਰਮਿਸ਼ਨ, ਉਹ ਪਰਮਿਸ਼ਨ ਵਿੱਚ ਕਈ ਚੀਜ਼ਾਂ ਦੇ ਉਹਨਾਂ ਲਾਈਆਂ ਹੁੰਦੀਆਂ, ਰਿਸਟ੍ਰਿਕਸ਼ਨ ਲਾਈਆਂ ਹੁੰਦੀਆਂ, ਉਹ ਉਹਨਾਂ ਨੂੰ ਫੋਲੋ ਕਰਨੀਆਂ ਪੈਂਦੀਆਂ। ਖੁਦ ਅਸੀਂ ਦੁੱਧ ਦਾ ਕੰਮ ਕਰਦੇ ਹਾਂ, ਅਸੀਂ ਦੁੱਧ ਵੇਚਦੇ ਹਾਂ, ਪਰ ਫਾਰਮ ਵਿੱਚ ਦੁੱਧ ਹੀ ਕਲੈਕਟ ਕਰਦੇ ਹਾਂ। ਮੱਝਾਂ ਕੋਲ ਅਸੀਂ ਵੀ ਨਹੀਂ ਜਾਂਦੇ, ਅਸੀਂ ਵੀ ਨਹੀਂ ਜਾ ਸਕਦੇ, ਉਹਨਾਂ ਦਾ ਆਪਣਾ ਕੋਈ ਸਿਸਟਮ ਹੈ।
ਜੀ।
ਜੀ।
ਤੇ ਫਿਰ ਹੋਰ ਜਿਵੇਂ ਮੱਝਾਂ ਦਾ ਦੁੱਧ ਆਪਾਂ ਪਹਿਲਾਂ ਮੈਂ ਗੱਲ ਕੀਤੀ ਹੈ ਵੀ ਘੱਟ ਮਿਲਦਾ, ਉਹ ਇੱਥੇ ਹੋਰ ਦੁੱਧ ਜਿਹੜਾ ਜ਼ਿਆਦਾ ਕਿਹੜਾ ਵਰਤਿਆ ਜਾਂਦਾ ਜੀ?
ਗਾਵਾਂ ਦਾ ਦੁੱਧ ਹੈ ਜੀ।
ਜੀ।
ਸਾਰੇ ਫਾਰਮ ਗਾਵਾਂ ਦੇ ਆ। ਜਿੰਨਾ ਤੁਹਾਨੂੰ ਦੁੱਧ ਮਿਲੇਗਾ ਹਰ ਇੱਕ ਸਟੋਰ 'ਤੇ ਮਿਲੇਗਾ, ਵੱਡੇ ਵੱਡੇ ਸਟੋਰਾਂ 'ਚ, ਕੈਨੀਆਂ 'ਚ ਦੁੱਧ ਹੁੰਦਾ, ਸਾਰਾ ਗਾਵਾਂ ਦਾ ਦੁੱਧ ਹੁੰਦਾ। ਅਤੇ ਉਹ ਨਾ ਦਸ ਲੀਟਰ ਦੁੱਧ ਗਰਮ ਕਰ ਲਓ, ਮਲਾਈ ਨਹੀਂ ਨਿਕਲਣੀ ਉੱਥੋਂ, ਮਾਮੂਲੀ ਜਿਹੀ ਹੋਏਗੀ। ਇਹ ਤੁਸੀਂ ਮੱਝ ਦਾ ਦੁੱਧ ਜਿਹੜਾ ਇੱਥੇ ਅਸੀਂ ਵੇਚ, ਇੱਕ ਲੀਟਰ ਗਰਮ ਕਰੋਗੇ, ਪੂਰੀ ਮੋਟੀ ਮਲਾਈ ਨਿਕਲੇਗੀ।
ਰੇਟ ਕੀ ਇਹਦਾ ਜੀ? ਫੈਂਟ ਦਾ ਹਿਸਾਬ ਹੁੰਦਾ ਜਾਂ ਕਿਵੇਂ ਇੱਥੇ ਦਾ?
ਨਹੀਂ, ਇੱਥੇ ਫੈਂਟ ਦਾ ਹਿਸਾਬ ਕੋਈ ਨਹੀਂ ਜੀ, ਵੈਸੇ ਹੀ ਦੁੱਧ ਦੇ ਦਿੰਦੇ ਹਾਂ। ਨਾ ਤਾਂ ਅਸੀਂ ਫੈਂਟ ਦਾ ਲਿਆਉਂਦੇ ਹਾਂ, ਨਾ ਹੀ ਇੱਥੇ ਫੈਂਟ ਦਾ ਦਿੰਦੇ ਹਾਂ, ਲੇਕਿਨ ਦੁੱਧ ਪਿਓਰ ਬਿਲਕੁਲ, ਨਾ ਮਿਲਾਵਟ ਇੱਥੇ ਕੋਈ ਨਹੀਂ ਕਰਦਾ, ਨਾ ਉਹ ਕਰਦੇ ਅਤੇ ਸਾਡੇ ਵਾਸਤੇ ਵੀ ਮਿਲਾਵਟ ਕਰਨਾ ਵੈਸੇ ਵੀ ਪਾਪ ਹੈ। ਅਤੇ ਮੈਂ ਤਾਂ ਪਹਿਲਾਂ ਹੀ ਕਹਿ ਚੁੱਕਿਆ, ਹਜ਼ਾਰ ਪੁੰਡ ਅਸੀਂ ਇਨਾਮ ਦੇਵਾਂਗੇ ਜੇ ਕੋਈ ਸਾਬਤ ਕਰ ਦੇ ਮਿਲਾਵਟ ਜੀ।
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 ਤੇ ਇੱਥੇ ਜਿਵੇਂ ਤੁਸੀਂ ਮਠਿਆਈਆਂ ਵਗੈਰਾ ਨੇ ਉਹ ਚੀਜ਼ਾਂ ਦਿੰਦੇ ਹੋ ਹਨਾ, ਜਾਂ ਦੁੱਧ ਸੇਲ ਕਰਦੇ ਹੋ, ਤੁਸੀਂ ਕਿੰਨਾ ਦੁੱਧ ਲੈਂਦੇ ਹੋ?
ਸਾਡੇ ਕੋਲ ਤਾਂ ਦੁੱਧ ਜਿਹੜੇ ਨਾ ਲਿਮਿਟ ਦਾ ਇੰਨਾ ਦੁੱਧ ਮਿਲਦਾ ਨਹੀਂ ਜਿੰਨੀ ਸਾਡੀ ਲਾਗਤ ਹੈ, ਕਿਉਂਕਿ ਪੂਰੇ ਯੂਕੇ ਤੋਂ ਥਰੂ ਆਊਟ ਯੂਕੇ ਤੱਕ ਸਾਡੇ ਕੋਲ ਦੁੱਧ ਲੈਣ ਆਉਂਦੇ ਹੈ, ਮੱਖਣ ਲੈਣ ਆਉਂਦੇ ਹੈ, ਘਿਓ ਲੈਣ ਆਉਂਦੇ ਹੈ। ਜਿੰਨੀ ਡਿਮਾਂਡ ਹੈ ਉਹਨਾਂ ਪਿੱਛੋਂ ਮਿਲਦਾ ਨਹੀਂ। ਲੇਕਿਨ ਫਿਰ ਵੀ ਅਸੀਂ ਇਹੀ ਬੇਨਤੀ ਕਰਦੇ ਹੁੰਦੇ ਹਾਂ ਸਾਰਿਆਂ ਨੂੰ ਔਨਲਾਈਨ ਵੀ ਵੀ ਸਾਨੂੰ ਪਹਿਲਾਂ ਫੋਨ ਕਰਕੇ ਆਓ ਤਾਂ ਕਿ ਤੁਹਾਨੂੰ ਗੇੜਾ ਨਾ ਪਏ। ਦੂਰੋਂ ਦੂਰੋਂ ਲੈਣ ਆਉਂਦੇ ਆ ਵੀ ਸਾਡੇ ਕੋਲ ਚੀਜ਼ ਅਵੇਲੇਬਲ ਹੈ ਵੀ ਕਿ ਨਹੀਂ ਹੈ।
ਹੂੰ ਹੂੰ
ਅਤੇ ਤਕਰੀਬਨ ਵੀਕ ਦਾ ਲੱਗ ਜਾਂਦਾ ਸੱਤ ਸੌ ਅੱਠ ਸੌ ਲੀਟਰ ਲੱਗ ਜਾਂਦਾ ਜੀ।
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 ਸੋ ਮੈਂ ਗੱਲ ਪਹਿਲਾਂ ਕਰਨੀ ਸੀ, ਚਲੋ ਆਪਾਂ ਹੁਣ ਵਿੱਚੋਂ ਗੱਲ ਕਰਦੇ ਹਾਂ ਕਿ ਤੁਸੀਂ ਪੰਜਾਬ ਤੋਂ ਕਿੱਥੋਂ ਬਿਲੋਂਗ ਕਰਦੇ ਹੋ?
ਜਲੰਧਰ ਤੋਂ ਜੀ।
ਕਦੋਂ ਆਏ ਸੀ ਇੱਥੇ?
ਦੋ ਹਜ਼ਾਰ ਦੋ 'ਚ ਜੀ।
ਇਸ ਤੋਂ ਪਹਿਲਾਂ ਤੁਸੀਂ ਦੁੱਧ ਤੋਂ ਪਹਿਲਾਂ ਹੋਰ ਕੀ ਕੰਮ ਕੀਤਾ ਜੀ?
ਦੁੱਧ ਤੋਂ ਪਹਿਲਾਂ ਮੈਂ ਫਿਲਮ ਲਾਈਨ 'ਚ ਹਾਂ ਜੀ, ਔਰ ਮੈਂ ਇੱਥੇ ਸਿੱਖ ਚੈਨਲ ਹੈ, ਸਿੱਖ ਚੈਨਲ 'ਤੇ ਤਕਰੀਬਨ ਚਾਰ ਸਾਲ ਮੈਂ ਐਜ ਏ ਟੈਕਨੀਸ਼ੀਅਨ ਕੰਮ ਕੀਤਾ ਜੀ, ਟੈਕਨੀਕਲ ਕੰਮ ਕਰਦਾ ਔਰ ਵੀਡੀਓ ਦਾ ਮੈਂ ਕਾਫੀ ਕੰਮ ਕੀਤਾ।
ਹਾਂਜੀ।
ਪਹਿਲਾਂ ਤਾਂ ਸ਼ੁਰੂ 'ਚ ਮੈਂ ਵਿਆਹਾਂ ਦੀ ਵੀਡੀਓ 'ਚ ਕਰਦਾ ਰਿਹਾ, ਫੋਟੋ ਕਰਦਾ ਰਿਹਾ ਅਤੇ ਬਾਅਦ 'ਚ ਫਿਰ ਮੈਂ ਚੈਨਲ 'ਤੇ ਹੋ ਗਿਆ। ਚੈਨਲ 'ਤੇ ਫਿਰ ਮੈਂ ਅੱਠ ਸਾਲ ਐਂਕਰਿੰਗ ਕੀਤੀ ਹੈ। ਮੋਰਨਿੰਗ ਸ਼ੋਅ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਬ੍ਰੇਕਫਾਸਟ ਸ਼ੋਅ ਚੱਲਦਾ ਸੀ, ਉਹ ਸਾਡੇ ਇੱਥੇ ਟੋਪ ਟੈਨ 'ਚ ਨੰਬਰ ਵਨ ਆਇਆ ਸੀ, ਉਹਦੇ ਇਲੈਕਸ਼ਨ ਹੋਏ ਸੀ ਅਤੇ ਬੜਾ ਪਿਆਰ ਦਿੱਤਾ ਸੰਗਤਾਂ ਨੇ।
ਜੀ।
ਇੱਕ ਤੁਹਾਡਾ ਪਿੰਡ ਪ੍ਰੋਗਰਾਮ ਚੱਲਦਾ ਹੁੰਦਾ ਸੀ, ਉਹ ਵੀ ਮੈਂ ਕਰਦਾ ਹੁੰਦਾ ਸੀ ਅਤੇ ਉਹ ਬਹੁਤ ਪਿਆਰ ਮਿਲਿਆ ਉਹ 'ਚ।
ਹਾਂਜੀ।
ਅਤੇ ਮੈਂ ਫਿਰ ਮੀਡੀਆ ਲਾਈਨ ਹੀ ਜ਼ਿਆਦਾ ਕੀਤੀ ਇੱਥੇ ਆ ਕੇ।
ਜੀ ਜੀ ਜੀ।
ਉਸ ਤੋਂ ਬਾਅਦ ਫਿਲਮਾਂ ਦੇ ਵਿੱਚ ਫਿਰ ਫਿਲਮਾਂ ਦਾ ਜ਼ਿਆਦਾ ਕਰਦੇ ਰਹੇ।
ਹਾਂ, ਤੁਸੀਂ ਫਿਲਮਾਂ ਡਾਇਰੈਕਟ ਵੀ ਕੀਤੀਆਂ, ਪ੍ਰੋਡਿਊਸ ਵੀ ਕੀਤੀਆਂ ਔਰ ਵਿੱਚ ਤੁਸੀਂ ਕਿਰਦਾਰ ਵੀ ਨਿਭਾਏ ਆ, ਹੈ ਨਾ ਜੀ?
ਜੀ।
ਅਤੇ ਤੁਹਾਡੀ ਫਿਲਮ ਜਿਹੜੀ ਤੂਫਾਨ ਸਿੰਘ, ਉਹ ਵੀ ਇੱਕ ਮੀਲ ਪੱਥਰ ਸੀ ਨਾ ਜੀ।
ਹਾਂਜੀ।
ਬਹੁਤ ਵੱਡਾ ਤੁਸੀਂ ਉਹ ਕੀਤਾ ਜੀ ਸਾਡੇ ਵਾਸਤੇ, ਕਹਿ ਲਈਏ ਤਾਂ ਸਾਡੀ ਕੌਮ ਵਾਸਤੇ ਨਾ, ਤੂਫਾਨ ਸਿੰਘ, ਜਗਰਾਜ ਸਿੰਘ ਜੀ ਤੂਫਾਨ 'ਤੇ ਉਹ ਫਿਲਮ ਸੀ।
ਜੀ। ਜੀ।
ਅਤੇ ਉਸ ਤੋਂ ਬਾਅਦ ਹੋਰ ਜਿਹੜੀਆਂ ਫਿਲਮਾਂ ਨੇ ਤੁਸੀਂ?
ਜੀ, ਇੱਕ ਤੂਫਾਨ ਸਿੰਘ ਫਿਲਮ ਦੀ ਗੱਲ ਕਰੀਏ ਨਾ, ਦੇਖੋ ਬਾਬਾ ਜੁਗਰਾਜ ਸਿੰਘ ਤੂਫਾਨ ਦੇ ਜੀਵਨ 'ਤੇ ਫਿਲਮ ਹੈ।
ਹਾਂਜੀ।
ਉੱਨੀ ਸਾਲ ਦੀ ਉਮਰ 'ਚ ਉਹ ਸ਼ਹੀਦ ਹੁੰਦੇ ਹੈ।
ਹਾਂਜੀ।
ਇੰਨਾ ਜ਼ਿਆਦਾ ਕੁਛ ਉਹਨਾਂ ਕੰਮ ਕੀਤਾ ਇਨਸਾਨੀਅਤ ਵਾਸਤੇ। ਜਿਹੜੇ ਡਰਦੇ ਹੋਏ ਹਿੰਦੂ ਲੋਕ ਪੰਜਾਬ ਛੱਡ ਕੇ ਗਏ ਸੀ, ਵਾਪਸ ਉਹਨਾਂ ਲਿਆ ਕੇ ਵਸਾਇਆ ਉਹਨਾਂ ਦੇ ਘਰਾਂ ਵਿੱਚ, ਉਹਨਾਂ ਦੀ ਰਾਖੀ ਕੀਤੀ ਅਤੇ ਗਰੀਬ ਬੱਚਿਆਂ ਦੇ ਵਿਆਹ ਕੀਤੇ, ਬੜਾ ਕੁਛ ਉਹਨਾਂ ਨੇ ਕੀਤਾ, ਬਹੁਤ ਕੁਛ ਕੀਤਾ। ਉਹਨਾਂ ਨੇ ਇਹ ਕਿਹਾ ਵੀ ਸਾਡੀ ਲੜਾਈ ਸਿਸਟਮ ਦੇ ਖਿਲਾਫ ਹੈ, ਕਿਸੇ ਬੰਦੇ ਦੇ, ਕਿਸੇ ਧਰਮ ਦੇ ਖਿਲਾਫ ਹੈ ਨਹੀਂ।
ਹਾਂਜੀ।
ਅਤੇ ਇਹ ਉਹਨਾਂ ਦੀ ਇੰਨੀ ਜ਼ਿਆਦਾ ਮਤਲਬ ਇਹ ਕਹਿ ਲਓ ਉਹਨਾਂ ਦੀ ਤਪੱਸਿਆ ਸੀ, ਕਮਾਈ ਸੀ ਉਹਨਾਂ ਦੀ, ਅਤੇ ਉਹ ਗੁਰੂ ਮਹਾਰਾਜ ਦੀ ਕਿਰਪਾ ਕੀਤੀ, ਸਾਡੇ 'ਤੇ ਤਰਸ ਕੀਤਾ ਕਿ ਸਾਨੂੰ ਉਹ ਸੇਵਾ ਕਰਨ ਦਾ ਮੌਕਾ ਮਿਲਿਆ ਅਤੇ ਉਹ ਮੈਸੇਜ ਵਰਲਡ ਵਾਈਡ ਸਾਰਿਆਂ ਦੇ ਕੋਲ ਗਿਆ ਅਤੇ ਗੁਰੂ ਮਹਾਰਾਜ ਨੇ ਆਪ ਹੀ ਸੇਵਾ ਲਈ ਹੈ ਜੀ।
ਸਬੱਬ ਕਿਵੇਂ ਬਣਦਾ ਜੀ ਉਹਦਾ ਫਿਲਮ ਦਾ?
ਸਬੱਬ ਬਸ ਮੈਂ ਤੁਹਾਨੂੰ ਪਹਿਲੀ ਗੱਲ ਦੱਸੀ ਨਾ, ਸਬੱਬ ਤਾਂ ਇਹੀ ਹੈ ਕਿ ਜਿਹੜੀ ਉਹਨੇ ਕਮਾਈ ਸੀ ਉਹ ਦੁਨੀਆ ਤੱਕ ਜਾਣੀ ਸੀ।
ਸਭ ਬਣ ਗਿਆ। ਔਰ ਜਦੋਂ ਬਾਬਾ ਜੋਰਾਵਰ ਸਿੰਘ ਤੂਫਾਨ ਜੀ ਸ਼ਹੀਦ ਹੋਏ ਨਾ, ਔਰ ਮੈਂ ਅੰਮ੍ਰਿਤਸਰ ਸੀ ਅਤੇ ਮੈਂ ਜਾਣਾ ਸੀ ਭੋਗ 'ਤੇ, ਅਤੇ ਮੈਂ ਜਾਣ ਲੱਗਾ ਤਾਂ ਰਾਹ 'ਚ ਹੀ ਰਹਿ ਗਿਆ। ਕੋਈ ਇੰਨੇ ਕੁ ਜ਼ਿਆਦਾ ਉੱਥੇ ਲੋਕ, ਇੰਨੀ ਸੰਗਤ ਉੱਥੇ ਪਹੁੰਚੀ ਸੀ, ਦਸ ਲੱਖ ਤੋਂ ਵੱਧ ਇਕੱਠ ਹੋਇਆ ਸੀ ਅਤੇ ਬਾਕੀ ਰਾਹਾਂ 'ਚ ਬਹੁਤ ਲੋਕ ਰਹੇ ਸੀ ਅਤੇ ਰਾਹ 'ਚ ਮੈਂ ਵੀ ਸੀ। ਅਤੇ ਮੈਂ ਉਦੋਂ ਤੋਂ ਹੀ ਬਹੁਤ ਜ਼ਿਆਦਾ ਪ੍ਰਭਾਵਿਤ ਸੀ ਉਹ ਸ਼ਖਸੀਅਤ ਤੋਂ, ਅਤੇ ਮੌਕਾ ਬਣਿਆ ਅਤੇ ਗੁਰੂ ਮਹਾਰਾਜ ਨੇ ਕੀਤੀ ਕਿਰਪਾ ਸੇਵਾ ਲਈ ਸੀ।
ਹਾਂਜੀ। ਅਤੇ ਇਸ ਤੋਂ ਇਲਾਵਾ ਤੁਹਾਡੇ ਜਿਹੜੇ ਹੋਰ ਵੀ ਪ੍ਰੋਜੈਕਟ ਨੇ ਜਿਹੜੇ ਉਹ ਚੰਗੇ ਆ ਜੀ?
ਹੋਰ ਇਲਾਵਾ ਇਸ ਤੋਂ ਅਸੀਂ ਪ੍ਰੋਡਕਸ਼ਨ ਕਰਦੇ ਹਾਂ, ਸਾਰੀਆਂ ਫਿਲਮਾਂ ਦੀ ਤਕਰੀਬਨ ਕਰਦੇ ਹੁੰਦੇ ਹਾਂ, ਜਿਹੜੀਆਂ ਪੰਜਾਬ ਤੋਂ ਆਉਂਦੀਆਂ ਫਿਲਮਾਂ ਦੀ ਪ੍ਰੋਡਕਸ਼ਨ ਕਰਦੀ ਹੈ, ਰਾਈਟਿੰਗ ਵੀ ਕਰਦੀ ਹੈ। ਪਿੱਛੇ ਜਿਹੇ ਇੱਕ ਵਲੈਤ ਫਿਲਮ ਕੀਤੀ ਸੀ, ਮੇਰੀ ਲਿਖੀ ਸੀ, ਉਹਦੇ 'ਚ ਕਰਮਜੀਤ ਅਨਮੋਲ ਜੀ, ਗੁਰਪ੍ਰੀਤ ਸਿੰਘ ਘੁੱਗੀ ਔਰ ਜੈਜੀ ਬੀ ਔਰ ਮੋਲਾ ਸਿੰਘ ਇੱਥੋਂ ਲੋਕਲ ਹੈ ਅਤੇ ਜਸਨੀਤ ਕੌਰ ਵੀ ਲੋਕਲ ਹੈ, ਉਹਨਾਂ ਨੇ ਕੰਮ ਕੀਤਾ ਅਤੇ ਉਹ ਫਿਲਮ ਲਿਖਣ ਦਾ ਵੀ ਮੈਨੂੰ ਮੌਕਾ ਮਿਲਿਆ। ਅਤੇ ਮੇਰਾ ਬੇਟਾ ਡਾਇਰੈਕਟ ਕਰਦਾ ਹੁੰਦਾ ਫਿਲਮ, ਜਿਵੇਂ ਤੂਫਾਨ ਸਿੰਘ ਵੀ ਉਹਨੇ ਡਾਇਰੈਕਟ ਕੀਤੀ ਸੀ ਅਤੇ ਵਲੈਤ ਵੀ ਉਹਨੇ ਡਾਇਰੈਕਟ ਕੀਤੀ ਸੀ।
ਜੀ। ਜੀ।
ਅਤੇ ਬਹੁਤ ਸਾਰੀਆਂ ਫਿਲਮ ਕੀਤੀਆਂ। ਹੁਣ ਆਉਣ ਵਾਲੇ ਸਮੇਂ 'ਤੇ ਵਿੱਚ ਬਹੁਤ ਜਲਦ ਹੀ ਪਾਊਂਡਲੈਂਡ, ਪਾਉਂਡਾਂ ਦੀ ਧਰਤੀ, ਅਤੇ ਉਹ ਮੂਵੀ ਕਰ ਰਹੇ ਹਾਂ ਅਸੀਂ ਔਰ ਇਸੇ ਸਾਲ ਕਰਾਂਗੇ ਅਸੀਂ।
ਜੀ। ਜੀ, ਤੁਸੀਂ ਦੋ ਹਜ਼ਾਰ ਦੋ ਦੇ ਵਿੱਚ ਇੱਥੇ ਮੂਵ ਹੋਏ ਹੋ ਨਾ ਜੀ, ਹੁਣ ਵੀ ਤੁਸੀਂ ਜਾਂਦੇ ਹੋ ਇੰਡੀਆ, ਕਿੱਥੇ ਕੁ ਦੇਖਦੇ ਹੋ ਤੁਸੀਂ
ਹਾਂਜੀ ਜੀ। ਕਿੱਦਾਂ ਹਾਂਜੀ।
ਇੰਡੀਆ ਨੂੰ? ਤੁਸੀਂ ਅਸੀਂ ਇੱਥੇ ਵਾਲਾ ਜਿਹੜਾ ਆਹ ਸਾਰਾ ਸਿਸਟਮ ਦੇਖਦੇ ਹਾਂ ਅਤੇ ਉਹਦੇ ਮੁਕਾਬਲੇ ਤੁਸੀਂ ਕਿੱਥੇ ਕੁ ਖੜ੍ਹੇ ਲੱਗਦੇ ਹੋ?
ਹਾਂਜੀ। ਦੇਖੋ, ਗੱਲ ਇੰਡੀਆ ਦੀ ਕਰੀਏ, ਇੰਡੀਆ ਬਹੁਤ ਸੋਹਣੀ ਧਰਤੀ ਹੈ, ਬਹੁਤ ਵਧੀਆ, ਬੜਾ ਵਧੀਆ ਦੇਸ਼ ਹੈ। ਉੱਥੇ ਸਿਸਟਮ ਦੇ ਵਿੱਚ ਥੋੜ੍ਹੀ ਖਰਾਬੀ ਹੈ ਕਿ ਜਿਹੜਾ ਪੋਲੀਟੀਸ਼ੀਅਨ ਹੈ ਜਿਹੜਾ, ਉਹਨਾਂ ਨੇ ਖਰਾਬ ਕੀਤਾ ਹੈ। ਅਤੇ ਅਗਰ ਉਹ ਸੁਧਾਰ ਹੋਏ ਤਾਂ ਬਾਕੀ ਜਿੰਨੇ ਲੋਕ, ਜਿੰਨੇ ਬੱਚੇ ਬੱਚੀਆਂ ਸਾਡੇ ਇੱਧਰ ਆਉਂਦੇ, ਉਹਨਾਂ ਨੂੰ ਆਉਣ ਦੀ ਲੋੜ ਹੀ ਨਾ ਪਏ, ਉੱਥੇ ਹੀ ਸੈਟਲ ਹੋਣ। ਅਤੇ ਇੱਥੇ ਦਾ ਸਿਸਟਮ ਵਧੀਆ, ਕਾਨੂੰਨ ਵਧੀਆ, ਸਾਰਿਆਂ ਵਾਸਤੇ ਇੱਕ ਹੈ। ਤੁਸੀਂ ਦੇਖਿਆ ਹੀ ਹੈ, ਤੁਸੀਂ ਪਹਿਲਾਂ ਵੀ ਆਉਂਦੇ ਆ। ਅਤੇ ਬਰਾਬਰਤਾ ਹੈ, ਕੋਈ ਰਿਸ਼ਵਤ ਨਹੀਂ, ਕੋਈ ਕਿਸੇ ਨੂੰ ਇਹ ਨਹੀਂ ਵੀ ਪੁਲਿਸ ਨੂੰ ਪੈਸੇ ਦੇ ਕੇ ਕਿਸੇ ਨੂੰ ਚੁਕਾ ਦੋਗੇ, ਇਹ ਤਾਂ ਹੈ ਹੀ ਨਹੀਂ।
ਹਾਂਜੀ।
ਜਿਵੇਂ ਇੰਡੀਆ ਚੱਲਦੀ ਤੁਹਾਨੂੰ ਪਤਾ ਸਿਫਾਰਸ਼ ਜਾਂ ਪੈਸਾ, ਉਹ ਚੀਜ਼ ਇੱਥੇ ਨਹੀਂ।
ਹਾਂਜੀ।
ਨਾ ਸਿਫਾਰਸ਼ ਚੱਲੇ ਇੱਥੇ, ਨਾ ਪੈਸਾ ਚੱਲੇ। ਇੱਥੇ ਇਨਸਾਨੀਅਤ ਹੈ, ਬਰਾਬਰਤਾ ਸਭ ਵਾਸਤੇ ਹੈ। ਅਮੀਰ ਵਾਸਤੇ ਵੀ ਉਹ ਰੂਲ ਹੈ ਅਤੇ ਗਰੀਬ ਵਾਸਤੇ ਵੀ ਉਹੀ ਹੈ ਜੀ।
ਹਾਂਜੀ, ਉਹ ਅਸੀਂ ਸੜਕਾਂ 'ਤੇ ਜਾਂ ਇਹ ਚੀਜ਼ਾਂ ਦੇਖ ਹੀ ਰਹੇ ਹਾਂ ਜੀ।
ਹਾਂ ਜੀ ਜੀ ਜੀ।
ਬਿਲਕੁਲ ਜੀ। ਅਤੇ ਜਦੋਂ ਉੱਥੇ ਜਾਂਦੇ ਹੋ ਫਿਰ ਤੁਹਾਨੂੰ ਇਹ ਚੀਜ਼ ਮਹਿਸੂਸ ਤਾਂ ਹੁੰਦੀ ਹੈ ਨਾ ਕਿ ਯਾਰ ਵੀ ਜੇ ਇਹ ਇਹ ਸਾਡੇ ਹੋ ਜੇ, ਇਹ ਇਹ ਚੀਜ਼ਾਂ ਅਸੀਂ ਸੋਚ ਰਹੇ ਹਾਂ, ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਸਾਡੇ ਬੱਚਿਆਂ ਨੂੰ ਆਉਣ ਦੀ ਲੋੜ ਨਾ।
ਜੀ। ਹਾਂ ਬਿਲਕੁਲ, ਹਾਂ ਹਾਂ, ਮਹਿਸੂਸ ਤਾਂ ਹੁੰਦਾ ਹੀ ਹੈ ਜੀ, ਬਿਲਕੁਲ ਸਿਸਟਮ ਮਹਿਸੂਸ ਤਾਂ ਹੁੰਦਾ ਹੀ ਹੈ।
ਸੋ ਜਿਹੜੀ ਤੁਸੀਂ ਪਾਉਂਡਲੈਂਡ ਫਿਲਮ ਬਣਾਉਣੀ ਹੈ, ਪਾਉਂਡਲੈਂਡ ਹੀ ਦੱਸਿਆ ਨਾ ਜੀ?
ਹਾਂਜੀ, ਪੌਂਡਲੈਂਡ ਜੀ।
ਅਤੇ ਫਿਰ ਇਹਦਾ ਕੰਮ ਕਦੋਂ ਤੋਂ ਸ਼ੁਰੂ ਹੋਇਆ ਜੀ?
ਇਹਦਾ ਕੰਮ ਸ਼ੁਰੂ ਹੈ, ਅਸੀਂ ਬਹੁਤ ਜਲਦ ਹੁਣ ਆਡੀਸ਼ਨ ਰੱਖੇ ਹੋਏ ਆ ਅਤੇ ਇਸੇ ਸਾਲ ਹੀ ਮੇਬੀ ਅਕਤੂਬਰ 'ਚ ਫਿਲਮ ਸ਼ੂਟ ਕਰਾਂਗੇ ਜੀ।
ਜੀ।
ਜੀ। ਅਤੇ ਇਹਦੇ ਵਿੱਚ ਕਾਸਟ ਦੀ ਗੱਲ ਸੀ, ਕਾਸਟਿੰਗ ਜਿਹੜੀ ਹੈ ਕੁਛ ਇੰਡੀਆ ਤੋਂ, ਕੁਛ ਪਾਕਿਸਤਾਨ ਤੋਂ ਹੀ ਚੂਜ਼ ਕੀਤੀ ਸੀ, ਲੇਕਿਨ ਕੁਛ ਮਾਹੌਲ ਪਿੱਛੇ ਜਿਹੇ ਖਰਾਬ ਹੋਇਆ ਅਤੇ ਪਾਕਿਸਤਾਨ ਅਤੇ ਇੰਡੀਆ ਦੀ ਜਿਹੜੀ ਜੰਗ ਲੱਗੀ ਅਤੇ ਉਹ ਕਾਫੀ ਕੁਛ ਚੇਂਜ ਹੋ ਗਿਆ। ਉਸ ਤੋਂ ਬਾਅਦ ਹੁਣ ਨਵੇਂ ਸਿਰੇ ਤੋਂ ਹੁਣ ਕੁਛ ਨਾ ਕੁਛ ਸੋਚ ਰਹੇ ਹਾਂ ਵੀ ਕਿੱਦਾਂ ਕੀ ਕਰੀਏ।
ਹੂੰ ਵੀ ਉਹਦੇ ਦੁਬਾਰਾ ਵੀ ਜਿਹੜੇ ਉੱਧਰ ਦੇ ਕਰੈਕਟਰ ਨੇ ਉਹ ਤੁਹਾਨੂੰ ਥੋੜ੍ਹਾ ਜਿਹਾ ਉਹ ਚੇਂਜ ਕਰਨੇ ਪਏ ਆ।
ਹਾਂਜੀ, ਚੇਂਜ ਕਰਨੇ ਪੈ ਰਹੇ ਆ ਜੀ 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 ਇਹ ਹੈ।
ਜੀ ਜੀ।
ਸੋ ਸਾਡੀ, ਮੈਂ ਪਹਿਲਾਂ ਵੀ ਕਿਹਾ ਸੀ, ਇੱਛਾ ਤਾਂ ਸੀ ਵੀ ਅਸੀਂ ਤੁਹਾਡੇ ਉੱਥੇ ਵੀ ਜਾ ਕੇ ਚੱਲੀਏ, ਵਿਜ਼ਿਟ ਕਰੀਏ, ਪਰ ਉਹ ਕੁਛ ਮਜਬੂਰੀਆਂ ਨੇ, ਕਿਉਂਕਿ ਸਾਨੂੰ ਵੀ ਲੱਗਦਾ ਸੀਗਾ ਵੀ ਅਸੀਂ ਜਾ ਕੇ ਗੱਲਬਾਤ ਕਰਕੇ ਸਰਦਾਰ ਜੀ ਨਾਲ।
ਹਾਂਜੀ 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 ਹਾਂ ਜੀ, ਕੋਈ ਨਹੀਂ।
ਅਤੇ
ਤੁਹਾਨੂੰ ਇਹ ਜਿਹੜੀ ਵੈਨ ਸਪੈਸ਼ਲ ਫਰਿੱਜ ਵੈਨ ਰੱਖੀ ਹੈ, ਉਹ 'ਚ ਦੁੱਧ ਹੁੰਦਾ ਸਾਡੇ ਕੋਲ। ਹੁਣ ਮੇਰੇ ਕੋਲ ਤਕਰੀਬਨ ਛੇ ਸੌ ਲੀਟਰ ਦੁੱਧ ਹੋਣਾ ਵੈਨ 'ਚ, ਉਹ ਦਿਖਾਉਂਦੇ ਹਾਂ। ਔਰ ਤੁਹਾਨੂੰ ਜਿਹੜਾ ਅਸੀਂ ਫੁਟੇਜ ਕੁਛ ਦੇਵਾਂਗੇ ਜਿਹੜੀ ਤੁਸੀਂ ਦਿਖਾ ਸਕਦੇ ਆ, ਤੁਹਾਡੇ ਦਰਸ਼ ਦਰਸ਼ਕ ਹੈ ਵੀ ਇੱਥੇ ਮੱਝਾਂ ਨੂੰ ਕਿਵੇਂ ਰੱਖਿਆ ਜਾਂਦਾ, ਕਿੱਦਾਂ ਮੱਝਾਂ ਰਹਿੰਦੀਆਂ, ਉਹ ਦੇਵਾਂਗੇ ਤੁਹਾਨੂੰ ਜੀ।
ਹਾਂਜੀ ਜੀ ਜੀ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਵੀ ਜਿਹੜੀਆਂ ਕੁਛ ਚੀਜ਼ਾਂ ਨੇ ਇੱਥੇ ਵੀ ਸ਼ਾਇਦ ਉਹ ਇੰਗਲੈਂਡ ਦੇ ਵਿੱਚ ਘੱਟ ਮਿਲਦੀਆਂ ਨੇ।
ਹਾਂਜੀ। ਇੰਗਲੈਂਡ 'ਚ ਤਾਂ ਹੈ ਹੀ ਨਹੀਂ। ਮਤਲਬ ਤੁਸੀਂ ਵੇਖਿਆ ਹੋਣਾ ਜੇ ਕਿਸੇ ਨੂੰ ਮੱਝ ਦਾ ਦੁੱਧ, ਯਕੀਨ ਨਹੀਂ ਕਰਦੇ ਵੀ ਸਾਨੂੰ ਅਠਾਰਾਂ ਸਾਲ ਹੋ ਗਏ, ਵੀਹ ਸਾਲ ਹੋ ਗਏ, ਅੱਜ ਤੱਕ ਅਸੀਂ ਮੱਝ ਨਹੀਂ ਵੇਖੀ, ਮੱਝ ਦਾ ਦੁੱਧ ਨਹੀਂ ਵੇਖਿਆ, ਇਹ ਹੋ ਨਹੀਂ ਸਕਦਾ। ਪਰ ਅਸੀਂ ਤਾਂ ਦਿੰਦੇ ਪਏ ਸਾਰਾ ਕੁਝ। ਜਦੋਂ ਇੱਥੇ ਆ ਕੇ ਪੀਂਦੇ ਹੈ, ਲੈ ਕੇ ਜਾਂਦੇ ਹੈ, ਫਿਰ ਕਹਿੰਦੇ ਯਾਰ ਕਮਾਲ ਹੈ, ਇਹ ਤਾਂ ਇੰਡੀਆ ਤੋਂ ਵੀ ਵਧੀਆ।
ਹੂੰ ਅਤੇ ਆਪਣੇ ਵਾਲੀਆਂ ਦਾ ਇੱਥੇ ਕੋਈ ਮੌਸਮ ਦਾ ਫਰਕ ਹੈ ਜਾਂ ਉਹ ਮਹਿੰਗੀਆਂ ਪੈਂਦੀਆਂ ਨੇ?
ਮੌਸਮ ਦਾ ਫਰਕ, ਮੌਸਮ ਦਾ ਵੀ ਫਰਕ ਹੈ ਅਤੇ ਮਹਿੰਗੀਆਂ ਵੀ ਬਹੁਤ ਪੈਂਦੀਆਂ। ਮੌਸਮ ਦਾ ਚਲੋ ਇਹ ਹੈ ਕਿ ਇੱਥੇ ਕੋਈ ਵਧੀਆ ਸ਼ੈੱਡ ਬਣਾ ਕੇ, ਵਧੀਆ ਹੀਟਿੰਗ ਸਿਸਟਮ ਲਾ ਕੇ ਕਰ ਸਕਦੇ ਹਾਂ, ਪਰ ਮਹਿੰਗੀ ਬਹੁਤ ਪੈਂਦੀ ਹੈ। ਤੁਹਾਨੂੰ ਦੱਸਿਆ ਨਾ ਪਹਿਲਾਂ ਹੀ ਵੀ ਇਹਦਾ ਪਾਸਪੋਰਟ ਬਣਦਾ, ਫਿਰ ਇਹਦਾ ਵੀਜ਼ਾ ਲੱਗਦਾ, ਡਾਕਟਰੀ ਹੁੰਦੀ ਹੈ ਅਤੇ ਫਿਰ ਸ਼ਿਪ 'ਤੇ ਉੱਥੋਂ ਲਿਆਉਣਾ, ਇੱਥੇ ਮਹਿੰਗਾ ਬਹੁਤ ਪੈਂਦਾ, ਬਹੁਤ ਮਹਿੰਗਾ ਪੈਂਦਾ ਜੀ।
ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਨੂੰ ਤੁਹਾਡੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ
ਬੜਾ ਚੰਗਾ ਲੱਗਿਆ ਜੀ ਤੁਸੀਂ ਸਾਡੇ ਕੋਲ ਆਏ ਆ। ਤੁਹਾਡਾ ਜੀ ਆਇਆਂ ਨੂੰ ਜੀ, ਬਹੁਤ ਦਿਲ ਦੀਆਂ ਗਹਿਰਾਈਆਂ ਤੋਂ welcome ਕਰਦੇ ਹਾਂ ਤੁਹਾਡਾ ਕਿ ਤੁਸੀਂ ਸਾਡੇ ਕੋਲ ਆਏ ਆ।
ਜੀ।
ਸਾਡੇ ਵੱਡੇ ਭਾਗ ਕਿ ਤੁਸੀਂ ਸਾਡੇ ਕੋਲ ਚੱਲ ਕੇ ਆਏ ਆ।
ਸਾਡੇ ਵੱਡੇ ਭਾਗ ਜਿਹੜਾ ਤੁਹਾਡੇ ਵਰਗੇ, ਕਿਉਂਕਿ ਸਾਨੂੰ ਪਹਿਲਾਂ ਨਹੀਂ ਸੀ ਪਤਾ, ਅਸੀਂ ਸਿਰਫ ਇਕੱਲਾ
ਹਾਂਜੀ, ਹਾਂ, ਵਾਹ ਜੀ ਵਾਹ ਤੇ ਆਏ ਜੀ।
ਹਾਂਜੀ ਅਸੀਂ ਇਕੱਲਾ ਮੱਝਾਂ ਦੇ ਦੁੱਧ ਵਾਸਤੇ ਆਏ ਸੀ ਵੀ ਯਾਰ ਇੱਥੇ ਕੋਈ ਫਾਰਮ ਹੈ ਨਾ, ਵੀ ਸਾਨੂੰ ਪਤਾ ਲੱਗਿਆ ਵੀ ਬਾਅਦ ਜੀ ਬਾਅਦ ਸਰਚ ਕਰੋ। ਅਸੀਂ ਤਾਂ ਉਹਦੇ ਕਰ ਹੁਣ ਸਾਨੂੰ ਨਹੀਂ ਸੀ ਨਾ ਪਤਾ ਵੀ ਅਸੀਂ ਕਿ ਉਸ ਸ਼ਖਸੀਅਤ ਨੂੰ ਮਿਲਣਾ, ਕਿਉਂਕਿ ਮੈਨੂੰ ਗੱਲ ਕਰਦੇ ਨੂੰ ਵੀ ਥੋੜ੍ਹਾ ਜਿਹਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਝਿਜਕ ਹੁੰਦੀ ਹੈ ਜਦੋਂ ਆਪਣੇ ਤੋਂ ਸੀਨੀਅਰ ਇੱਕ ਕਿਸੇ ਹੋਰ ਫੀਲਡ ਦੇ ਨਾਲ ਹੋਣ, ਅਤੇ ਤੁਸੀਂ ਜਦੋਂ ਪਤਾ ਲੱਗਿਆ ਵੀ ਤੁਸੀਂ ਤੂਫਾਨ ਸਿੰਘ ਵਰਗੀਆਂ ਫਿਲਮਾਂ ਜਾਂ ਹੋਰ ਵੱਡੇ ਪ੍ਰੋਜੈਕਟ ਕੀਤੇ ਆ, ਤਾਂ ਫਿਰ ਸਾਨੂੰ ਵੀ ਥੋੜ੍ਹਾ ਬੋਲਦਿਆਂ ਲੱਗਿਆ ਜੀ।
ਹਾਂਜੀ। ਨਹੀਂ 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 ਹਾਂ, ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਅਤੇ ਬੜਾ ਪਿਆਰ ਆ, ਤੁਸੀਂ ਬੜੇ ਵਧੀਆ ਰਾਈਟਰ ਆ, ਤੁਸੀਂ ਬੜੀ ਵਧੀਆ ਲਿਖਦੇ ਆ। ਮੈਂ ਥੋੜ੍ਹੀ ਦੇਰ ਤੁਹਾਡੇ ਨਾਲ ਬੈਠਾ, ਤੁਸੀਂ ਆਪਣੀ ਲਿਖਤਾਂ ਜਿਹੜੀਆਂ ਜਦੋਂ ਮੈਨੂੰ ਦਿਖਾਈਆਂ ਅਤੇ ਮੈਂ ਤਾਂ ਬੜਾ ਬੜਾ ਜ਼ਿਆਦਾ ਤੋਂ ਪ੍ਰਭਾਵਿਤ ਹੋਇਆ ਜੀ। ਬਹੁਤ ਅਮੇਜਿੰਗ, ਅਮੇਜਿੰਗ।
ਜੀ Thank you ਜੀ।
ਉਹ ਬੜਾ ਮਤਲਬ ਖਜ਼ਾਨਾ ਹੈ ਕਿਸੇ ਵੀ ਬੁਲਾਰੇ ਵਾਸਤੇ, ਸਟੇਜ ਤੋਂ ਜਦੋਂ ਬੋਲਣਾ ਹੁੰਦਾ ਨਾ, ਅਤੇ ਬਹੁਤ ਵਧੀਆ।
ਹਾਂਜੀ ਹਾਂਜੀ
ਜੇ ਕੋਈ ਗਾਉਂਦਾ ਹੈ ਉਹਦੇ ਵਾਸਤੇ ਗੀਤ ਉਹ ਮੀਨਿੰਗਫੁਲ ਹੈ। ਅੱਜ ਕੱਲ੍ਹ ਇਹ ਚੀਜ਼ਾਂ ਬਹੁਤ ਘੱਟ ਮਿਲਦੀਆਂ।
ਘੱਟ ਨੇ ਬਿਲਕੁਲ।
ਜੇ ਗਾਣੇ ਵੀ ਮਿਲਦੇ ਤਾਂ ਉੱਦਾਂ ਹੀ ਹੁੰਦੇ ਨੇ, ਮਿਊਜ਼ਿਕ ਦੇ ਸਿਰ 'ਤੇ ਹੁੰਦੇ, ਆਵਾਜ਼ ਸਮਝ ਨਹੀਂ ਆਉਂਦੀ ਬੋਲਦਾ ਕੀ, ਤਾਂ ਆਵਾਜ਼ ਜੇ ਸਮਝ ਆ ਵੀ ਜੇ ਤਾਂ ਉਹ ਮਤਲਬ ਹੀ ਨਹੀਂ ਹੁੰਦਾ।
ਹਾਂਜੀ ਹਾਂਜੀ
ਲੇਕਿਨ ਮੀਨਿੰਗਫੁਲ ਹੈ, ਬਹੁਤ ਵਧੀਆ, ਬਹੁਤ ਵਧੀਆ। ਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਤੁਸੀਂ ਹੋਰ ਵਧੀਆ ਤੁਹਾਡੀ ਕਲਮ ਲਿਖਦੀ ਰਹੇ।
ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ।